ਸੋਹਣੀ ਸੁਨੱਖੀ ਵਹਿੜ ਆ ਗਈ, ਲੇਵੇ ਵਾਲੇ ਪਾਸੋਂ ਜਮਾ ਫਿਕਸ ਅਡਰ ਕੁਆਲਿਟੀ ਵਾਲੀ। ਇਹ ਆਹ ਦੇਖੋ ਤੁਸੀਂ, ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਜਿਹੜੀ ਹੈਗੀ ਨਾ, ਬਹੁਤ ਸੋਹਣਾ ਤਿਆਰ ਕਰੂਗੀ। ਹਜੇ ਘੱਟੋ ਘੱਟ ਵੀ
ਇਹਦਾ 60,000 ਰੁਪਇਆ ਜੀ।
60 ਕਹਿੰਦਾ 20 ਵੀ ਪਾ ਸਕਦੀ ਆ।
20 ਦੇ ਦੂਗੀ ਜੀ ਐਤਕੀ, 17 18 ਕਿਲੋ ਪਹਿਲਾਂ ਨੇ ਦਿੱਤਾ।
ਹਾਂ, ਤੇ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਹੋਏ ਸੀ ਬਾਈ ਬੱਬੀ ਕੋਲੇ। ਬਾਈ ਬੱਬੀ ਕੋਲੇ ਨਾ ਅੱਜ ਆਪਾਂ ਤੁਹਾਨੂੰ ਚਾਰ ਗਾਵਾਂ ਦੀ ਡਿਟੇਲ ਲੈ ਕੇ ਦੇਵਾਂਗੇ, ਸੋਹਣੀਆਂ ਸੁਨੱਖੀਆਂ ਜਰਸੀ ਗਾਵਾਂ ਦਿਖਾਵਾਂਗੇ। ਇਧਰਲੇ ਪਾਸੇ ਤੁਸੀਂ ਦੇਖੋਗੇ ਜਰਸੀ ਕ੍ਰਾਸ ਐਰ ਸ਼ਹਿਰ ਜਾਂ ਹਨਾ, ਤੇ ਇੱਧਰ ਕਾਫੀ ਕਲਰ ਦੇ ਵਿੱਚ ਆ ਗਈਆਂ ਦੋ ਜਰਸੀ ਗਾਵਾਂ ਸੂਣ ਵਾਲੀਆਂ ਤੇ ਇੱਕ ਸੂਈ ਸਵਾਈ ਆ ਗਈ ਡੱਬੀ ਬਹਿੜ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਇਧਰਲੇ ਪਾਸੇ ਆ ਕੇ ਬਾਈ ਦੇ ਆਪਦੇ ਘਰੇਲੂ ਪਸ਼ੂ ਰੱਖੇ ਹੋਏ ਹੈਗੇ। ਆਜੋ ਬਾਈ ਨਾਲ ਕਰਵਾਉਣੇ ਆ ਗੱਲਬਾਤ, ਇਹਨਾਂ ਸਾਰੀਆਂ ਗਾਵਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ। ਬਾਕੀ ਰੇਟ ਤੇ ਗਾਵਾਂ ਸੋਹਣੀਆਂ ਲੱਗੀਆਂ ਨਾ, ਕਮੈਂਟ ਕਰਕੇ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਂ ਇਕਬਾਲ ਸਿੰਘ ਜੀ, ਬੱਬੀ ਕਹਿੰਦੇ ਪਿੰਡ 'ਚ।
ਠੀਕ ਹੈ ਜੀ। ਪਿੰਡ ਆਪਣਾ ਬਾਈ?
ਪਿੰਡ ਝੋਰੜ ਜੀ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਠੀਕ ਆ ਬਾਈ। ਅੱਛਾ ਬੱਬੀ ਬਾਈ, ਮਲੋਟ ਤੋਂ ਰਹਿ ਗਿਆ ਆਪਣਾ 13 ਕਿਲੋਮੀਟਰ ਹਨਾ?
ਹਾਂਜੀ ਹਾਂਜੀ।
ਠੀਕ ਆ। ਬੱਬੀ, ਜਿਵੇਂ ਹੁਣ ਕਿਹੜੇ ਪਾਸੋਂ ਸਟਾਰਟ ਕਰ ਗਿਆ ਅੱਜ ਆਪਣੇ ਕੋਲ ਚਾਰ ਗਾਵਾਂ?
ਬਸ ਇਧਰੋਂ ਹੀ ਕਰੋ ਜੀ, ਪਰੇ ਨੂੰ ਤੁਰੇ ਚੱਲਾਂਗੇ।
ਠੀਕ ਹੈ।
ਹਾਂਜੀ,
ਪਹਿਲੀ ਗਾਂ ਦੀ ਡਿਟੇਲ ਦੱਸੀ ਵੀਰੇ।
ਇਹ ਪਹਿਲਾ ਸੂਆ ਸੂਣੀ ਹੈ ਜੀ।
ਪਹਿਲਾ ਸੂਆ ਸੂਣੀ ਹੈ,
ਹਾਂਜੀ, ਹਜੇ ਹਫਤਾ 10 ਦਿਨ ਬਾਕੀ ਆ।
ਹਫਤਾ 10 ਦਿਨ ਬਾਕੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਕਿੰਨੇ ਕੁ ਦੁੱਧ ਵਾਲੀ ਰਹੂਗੀ ਇਹ ਵਹਿੜ?
15 ਕਿਲੋ ਤਾਂ ਦੇ ਸਕਦੀ ਹੈ ਜੀ।
ਖੁੱਲਾ ਦੇਊਗੀ 15 ਕਿਲੋ ਹਨਾ?
ਹਾਂਜੀ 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 ਹਾਂਜੀ।
ਖੋਲੀ ਬਾਈ, ਫਿਰ ਆਪਾਂ ਤੋਰ ਕੇ ਦਿਖਾਈਏ। ਤੇ ਮਿੱਤਰੋ ਤੁਸੀਂ ਵਹਿੜ ਚੈੱਕ ਕਰ ਲਓ ਹਨਾ, ਵੀ ਦੁੱਧ ਵਾਲਾ ਜਿਵੇਂ ਬਾਈ ਨੇ ਕਿਹਾ ਵੀ 15 ਕਿਲੋ ਦੁੱਧ ਦੇ ਸਕਦੀ ਆ।
ਐਰ ਸ਼ਹਿਰ ਚ ਪੈਂਦੀ ਹੈ ਜੀ।
ਬਾਕੀ ਜਾਤ ਬਰੀਡ ਜਿਹੜੀ ਹੈਗੀ ਬਹੁਤ ਜ਼ਿਆਦਾ ਚੰਗੀ ਆ। ਕੰਨਾਂ ਕੁੰਨਾਂ ਦੀ ਦੇਖ ਲਓ ਤੁਸੀਂ, ਮੂੰਹ ਦੀ ਵੀ ਸੁਨੱਖੀ ਆ। ਬਾਕੀ ਹਜੇ ਦਿਨ ਪਏ ਆ, ਥੱਲੋਂ ਲੇਵਾ ਸੋਹਣਾ ਤਿਆਰ ਕਰਦੀ ਤੁਰੀ ਆਉਂਦੀ ਆ। ਆਹ ਦੇਖੋ, ਕੱਲਾ ਕੱਲਾ ਥਣ ਆ, ਲੇਵੇ ਨੂੰ ਜਿਹੜਾ ਲੱਗਿਆ ਗੁਲਾਬੀ ਰੰਗ ਦਾ ਥਣ ਲੱਗੇਗਾ। ਤੇ ਇਧਰੋਂ ਤੁਸੀਂ ਕੰਨਾਂ ਕੁੰਨਾਂ ਦੀ ਹੁਣ ਫੇਰ ਦੇਖ ਲਓ, ਬਰੀਡ ਚੈੱਕ ਕਰ ਲਓ। ਬਾਕੀ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ, ਕਿਉਂਕਿ ਤੁਹਾਨੂੰ ਵੱਧ ਪਤਾ ਲੱਗੂਗਾ ਵੀ ਦੁੱਧ ਵਾਲੀ ਵਹਿੜ ਹੈ ਕਿ ਨਹੀਂ। ਇਹ ਆਹ ਦੇਖੋ ਤੁਸੀਂ, ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਵਹਿੜ ਆ। ਤੇ ਬਾਕੀ ਬੱਬੀ ਬਾਈ ਫਿਰ ਹੁਣ ਬੰਨ ਕੇ ਨਾ ਫਿਰ ਰੇਟ ਦੱਸ ਬਾਈ ਇਹਦਾ ਟਾਟਾ ਬਾਟਾ ਜਾ।
ਇਹਦਾ 60,000 ਰੁਪਈਆ ਜੀ।
60,000 ਮਾਨ ਤਾਨ ਕੋਈ?
ਹਾਂਜੀ, ਕਰਾਂਗੇ ਜੀ, ਜ਼ਰੂਰ ਕਰਾਂਗੇ।
ਓਕੇ। ਲੈ ਵੀ ਮਿੱਤਰੋ, ਹੁਣ ਨਾ ਕਮੈਂਟ ਕਰਿਓ ਤੇ ਤੁਹਾਨੂੰ ਇਹਦਾ ਰੇਟ ਕਿਵੇਂ ਲੱਗਿਆ ਇਹ ਵੀ ਜ਼ਰੂਰ ਦੱਸਣਾ ਤੁਸੀਂ। ਅੱਛਾ ਬਾਈ, ਦੂਜੇ ਨੰਬਰ ਦੇ ਉੱਤੇ ਆ ਜਾ।
ਹਾਂਜੀ,
ਬੱਬੀ ਬਾਈ, ਖੜੀ ਦੀ ਪਹਿਲਾਂ ਨਾ ਇਹਨੂੰ ਆ ਦੇਖੀ, ਖੜੀ ਦਾ ਲੇਵਾ ਚੈੱਕ ਕਰਾ ਦਈਏ ਆਪਾਂ। ਇਹਦੇ ਦਿਨ ਕਿੰਨੇ ਕੁ ਪਏ ਹੈਗੇ?
ਹਫਤਾ 10 ਦਿਨ ਇਹ ਲੈ ਜੂਗੀ ਜੀ। ਖੀਰੀ ਆ ਮੂੰਹ ਦੀ, ਖੀਰੀ ਜੀ।
ਅੱਛਾ, ਦੰਦੋਂ ਖੀਰੀ ਆ, ਛੋਟੀ ਉਮਰ ਆ।
ਹਾਂਜੀ, ਛੋਟੀ ਉਮਰ ਆ। ਹਾਂਜੀ
ਠੀਕ ਆ। ਪਹਿਲਾ ਸੂਆ ਸੂਣੀ ਹੈ, 10 ਦਿਨ ਲੈ ਜੂਗੀ।
ਹਾਂਜੀ ਹਾਂਜੀ।
ਕਿੰਨੇ ਕੁ ਦੁੱਧ ਵਾਲੀ ਰਹੂਗੀ ਵਹਿੜ
ਦੁੱਧ ਇਹ ਜੀ 17 18 ਕਿਲੋ ਆਰਾਮ ਨਾਲ ਦੇ ਦੂਗੀ ਜੀ।
ਹਨਾ? ਦੇਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਖੋਲ ਬਾਈ ਫਿਰ ਕਰਿਆ ਇਹਨੂੰ ਵੀ ਆਪਾਂ ਤੋਰ ਕੇ ਦਿਖਾਈਏ। ਲੋ ਵੀ ਮਿੱਤਰੋ, ਵਹਿੜ ਜਿਹੜੀ ਹੈਗੀ ਨਾ ਕਾਫੀ ਕਲਰ ਦੀ ਜਰਸੀ ਆ ਗਈ, ਬਹੁਤ ਸੋਹਣਾ ਮੂੰਹ ਆ। ਕੰਨ ਦੀ ਤੁਸੀਂ ਦੇਖੋਗੇ ਜਦੋਂ ਨਿੱਕਾ ਨਿੱਕਾ ਕੰਨ, ਤੇ ਬਾਕੀ ਮੈਂ ਫੇਰ ਕਹਾਂ ਵੀ ਮੂੰਹ ਦੀ ਬਹੁਤ ਸੁਨੱਖੀ ਵਹਿੜ ਆ ਗਈ। ਤੇ ਲੇਵਾ ਕਰਮ ਵਾਲੀ ਜਿਹੜੀ ਹੈਗੀ ਨਾ ਬਹੁਤ ਸੋਹਣਾ ਤਿਆਰ ਕਰੂਗੀ, ਹਜੇ ਘੱਟੋ ਘੱਟ ਵੀ 10 ਦਿਨ ਖੁੱਲੇ ਲੈ ਜੂਗੀ। ਬਹੁਤ ਸੋਹਣੀ ਅਡਰ ਕੁਆਲਿਟੀ ਵਾਲੀ ਵਹਿੜ ਦਿਖਾਉਣ ਲੱਗਿਆ ਮੈਂ। ਬਾਕੀ ਰੰਗ ਮੈਂ ਫੇਰ ਕਹਾਂ ਕਾਫੀ ਕਲਰ ਹਨਾ। ਇਹ ਆ ਦੇਖੋ, ਕਾਫੀ ਕਲਰ ਦੀ ਜਿੰਦ ਜਾਨ ਵਾਲੀ ਵਹਿੜ ਹੈਗੀ, ਐ ਨਹੀਂ ਹੈਗਾ ਕਿਸੇ ਪਾਸੇ ਉਹ ਲਿੱਸੀ ਲਾਮੀ ਹੋਊਗੀ। ਤੇ ਬੰਨ ਬਾਈ ਫਿਰ ਬੱਬੀ ਕਰਾਂ।
ਅੱਛਾ ਬਾਈ ਬੱਬੀ, ਇਹਦਾ ਕੀ ਰੇਟ ਕਰਤਾ ਫਿਰ ਆਪਾਂ?
ਇਹ ਆਪਾਂ 75,000 ਰੁਪਏ ਦੇ ਦਾਂਗੇ।
ਜਮਾ ਮਤਲਬ ਫਿਕਸ
ਕਰ ਦਾਂਗੇ, ਮੌਕੇ ਤੇ ਮਾਣ ਤਾਨ ਤਾਂ ਕਰਨਾ ਹੀ ਪੈਣਾ ਜੀ।
ਠੀਕ ਹੈ, ਮਤਲਬ ਆਪਾਂ ਕਿਸੇ ਨੂੰ ਜਾਣ ਨਹੀਂ ਦਿੰਦੇ ਹਨਾ, ਰੁੱਸ ਕੇ ਜਾਣ ਨਹੀਂ ਦੇਣਾ।
ਹਾਂਜੀ ਹਾਂਜੀ ਹਾਂਜੀ, ਨਹੀਂ ਬਸ ਦੇ ਕੇ ਤੋਰਾਂਗੇ, ਕੋਈ ਆਊਗਾ ਤਾਂ ਜੀ।
ਠੀਕ ਹੈ ਗੱਲ, ਠੀਕ ਹੈ। ਅੱਛਾ ਬੱਬੀ ਬਾਈ, ਹੁਣ ਗਾਹਾਂ ਵਾਲੀ ਤੀਜੇ ਨੰਬਰ ਵਾਲੀ ਵਹਿੜ ਆ ਗਈ, ਇਹ ਵੀ ਕਾਫੀ ਕਲਰ ਚ ਆ ਗਈ,
ਹਾਂਜੀ, ਇਹ ਦੂਜਾ ਸੂਆ ਸੂਣੀ ਹੈ ਜੀ।
ਇਹ ਦੂਜਾ ਸੂਆ। ਠੀਕ ਆ,
ਇਹਨੇ ਦੁੱਧ 17-18 ਕਿਲੋ ਪਹਿਲਾਂ ਨੇ ਦਿੱਤਾ ਜੀ।
ਠੀਕ ਹੈ।
ਹਾਂਜੀ,
ਹੁਣ ਦੂਜੇ ਵਾਸਤੇ ਵੀ ਆਪਾਂ ਇੰਨਾ ਕੀ ਆਖਾਂਗੇ,
20 ਕਿਲੋ ਵੀ ਦੇ ਸਕਦੀ ਹੈ ਜੀ ਐਤਕੀ।
ਮਤਲਬ ਚੰਗੀ ਸੇਵਾ ਹੋ।
ਹਾਂਜੀ ਹਾਂਜੀ, ਦਿਨ ਇਹਨੇ ਵੀ ਹਫਤਾ 10 ਦਿਨ ਲੈ ਜਾਣੇ ਆ ਜੀ।
ਦਿਨ ਕਿੰਨੇ ਪਏ ਬਾਈ ਇਹਦੇ? ਠੀਕ ਆ, ਕੱਚੀਆਂ ਵਹਿੜਾਂ ਹੀ ਆ ਗਈਆਂ ਹਨਾ।
ਹਾਂਜੀ ਹਾਂਜੀ, ਇੰਨੇ ਹਫਤੇ ਕਲੀਆਂ ਤਿੰਨੇ ਹੀ ਕੱਚੀਆਂ ਜੀ।
ਠੀਕ ਆ, ਖੋਲ ਫਿਰ ਬਾਈ ਇਧਰ ਕਿਰਾ ਆਪਾਂ ਤੋਰ ਕੇ ਦਿਖਾਈਏ। ਲੋ ਵੀ ਮਿੱਤਰੋ, ਆਪਾਂ ਤੁਹਾਨੂੰ ਜਿਹੜੀ ਆਹ ਵਹਿੜ ਹਨਾ ਦਿਖਾਉਣ ਲੱਗਿਆ, ਬਾਈ ਕਹਿੰਦਾ ਦੂਜਾ ਸੂਆ ਤੇ ਘੱਟੋ ਘੱਟ ਵੀ ਤੁਹਾਨੂੰ ਦੂਜੇ ਸੂਏ ਵੀ ਇਹ 17-18 ਕਿਲੋ ਦੁੱਧ ਖੁੱਲਾ ਪਾਊਗੀ। ਬਾਈ ਤਾਂ ਕਹਿੰਦਾ 20 ਵੀ ਪਾ ਸਕਦੀ ਆ।
20 ਦੇ ਦੂਗੀ ਜੀ ਐਤਕੀ, 17-18 ਕਿਲੋ ਪਹਿਲਾਂ ਨੇ ਦਿੱਤਾ।
ਹਾਂ ਤੇ ਯਾਰ ਬਾਈ ਹਜੇ ਤਾਂ ਕੱਚੀਆਂ ਪਈਆਂ ਹਨਾ ਬਹਿਣਾ।
ਹਾਂਜੀ ਹਾਂਜੀ ਹਾਂਜੀ,
ਇੱਕ ਮਿੰਟ ਬਾਈ, ਇੱਧਰ ਲੈ ਕੇ ਆਈ ਧੁੱਪੇ ਜੇ ਇੱਧਰ, ਇੱਥੋਂ ਦਿਖਾਵਾਂ ਮੈਂ। ਇਹ ਆ ਦੇਖੋ ਲੇਵੇ ਤੋਂ, ਇਹ ਥਣ ਪੂਰਾ ਸੋਹਣਾ, ਲੇਵਾ ਵੀ ਚੰਗਾ ਗਾ। ਬੱਬੀ ਬਾਈ ਫਿਰ ਕੀ ਹੁਕਮ ਕੀਤਾ ਇਹਦਾ?
ਇਹਦਾ 85,000 ਰੁਪਈਆ ਜੀ।
ਟਾਟਾ ਬਾਟਾ ਜਮਾ ਲੈਣ ਦੇਣ ਜਾ
ਮੌਕੇ ਤੇ ਕੋਈ ਕਰ ਦਾਂਗੇ 2-4 ਦਾ ਮਾਣ ਜੀ।
ਕਰ ਫਿਰ ਮੌਕਾ ਕੱਢ ਕੇ ਰਾ ਅੱਜ ਮੰਨ ਲਾ, ਦੱਸੀ ਕਰਾ 85 ਚੋਂ
80,000 ਦੀ ਨੈਟ ਵੈਟ ਦੇ ਦਾਂਗੇ।
80,000।
ਹਾਂਜੀ
ਠੀਕ ਆ, ਆ ਜਾ ਫਿਰ ਕਰਾਂ ਬਾਈ। ਹੁਣ ਜਿਵੇਂ ਆਹ ਵਹਿੜ ਆ ਗਈ ਤੇਰੀ, ਸੂਈ ਸਵਾਈ ਆ ਗਈ, ਰਾਤ ਸੂਈ ਆ।
ਹਾਂ ਹਾਂਜੀ, ਇਹ ਰਾਤ ਹੀ ਸੂਈ ਹੈ ਜੀ, ਜੇਰ ਹਜੇ ਪਈ ਹੈ ਜੀ ਇਹਦੀ, ਤੜਕੇ ਜੇਰ ਪਈ ਆ।
ਅੱਛਾ, ਇਹ ਇੱਧਰਲੇ ਪਾਸੇ ਆ ਗਈ।
ਹਾਂਜੀ, ਆ ਗੱਟੇ 'ਚ ਪਾਈ ਪਈ ਹੈ ਜੀ।
ਠੀਕ ਹੈ, ਠੀਕ ਹੈ। ਅੱਛਾ ਬੱਬੀ ਬਾਈ, ਕਿੰਨਵਾਂ ਸੂਆ ਸੂਈ ਹੈ ਇਹ?
ਪਹਿਲਾ ਸੂਆ ਹੀ, ਚਾਰ ਦੰਦ ਆ, ਕੱਦ ਕਾਠ ਬਹੁਤ ਆ ਵੱਛੀ ਦਾ, ਫਾਰਮ ਚੋਂ ਲਈ ਵੀ ਆ।
ਚਾਰ ਦੰਦ। ਠੀਕ ਆ, ਹਾਂ ਠੀਕ ਹੈ।
ਹਾਂਜੀ, ਦੁੱਧ 20 ਕਿਲੋ ਤੋਂ ਉੱਤੇ ਹੀ ਦੇਊਗੀ ਜੀ।
ਕਿੰਨੇ ਕੁ ਦੁੱਧ ਵਾਲੀ ਵਹਿੜ? 20 ਕਿਲੋ ਤੋਂ ਉੱਤੇ।
ਬਿਲਕੁਲ ਜੀ। ਹਾਂ, ਬੱਚਾ ਜੀ ਮਗਰ।
ਮਗਰ ਬੱਚਾ, ਬੱਚਾ ਕਿ ਬੱਚਾ?
ਹਾਂਜੀ,
ਠੀਕ ਆ। ਲੈ ਬਾਈ ਖੋਲ ਕੇ ਫਿਰ ਆਪਾਂ ਤੋਰ ਕੇ ਦਿਖਾਈਏ। ਮੈਂ ਖੜੀ ਦਾ ਲੇਵਾ ਦਿਖਾ ਦਾਂ। ਹਾਂ, ਪੂਰਾ ਠੋਸ ਲੇਵਾ ਮਿੱਤਰੋ, ਠੀਕ ਹੈ।
4-5 ਕਿਲੋ ਬੋਲਾ ਕੱਢਿਆ ਜੀ ਸੁਬਾਹ।
ਅੱਛਾ ਠੀਕ ਹੈ।
ਹਾਂਜੀ
ਲੋ ਵੀ ਇਹ 4-5 ਕਿਲੋ ਬੋਲਾ ਕੱਢਿਆ ਵੀ ਹੋਇਆ, ਬੱਚੇ ਨੂੰ ਵੀ ਚੰਗਾਇਆ ਹੋਊ ਹਨਾ।
ਹਾਂਜੀ ਹਾਂਜੀ,
ਬਾਕੀ ਹੁਣ ਟਾਈਮ ਹੈਗਾ ਘੱਟੋ ਘੱਟ 2-3 ਵਜੇ ਦਾ ਹਨਾ। ਬਾਕੀ ਯਾਰ ਲੇਵੇ ਕੰਨੀਓਂ ਤਾਂ ਬਹੁਤ ਸੋਹਣੀ ਸੁਨੱਖੀ ਵਹਿੜ ਆ ਗਈ, ਲੇਵੇ ਵਾਲੇ ਪਾਸੋਂ ਜਮਾ ਫਿਕਸ ਅਡਰ ਕੁਆਲਿਟੀ ਵਾਲੀ, ਨਾਲੇ ਥਣ ਦੇਖੋ।
ਕੱਦ ਕੁੱਦ ਵੀ ਬੜਾ ਜੀ, ਕੱਦ ਕੁੱਦ ਵੀ ਬੜਾ ਜੀ।
ਨਹੀਂ ਕੱਦ ਵੀ ਚੰਗਾ ਦੇਖੋ ਤੁਸੀਂ ਹਨਾ, ਮੈਂ ਕੱਦ ਦੀ ਜੱਜਮੈਂਟ ਕਰਵਾ ਦੇਣਾ। ਰੰਗ ਜਿਹੜਾ ਹੈਗਾ ਪ੍ਰਿੰਟ ਕੰਨੀਓਂ ਵੀ ਮਾਰ ਨਹੀਂ ਸਕਦਾ।
ਚਾਰ ਦੰਦ ਦਾ ਮੂੰਹ ਜੀ।
ਇਹ ਆ ਦੇਖੋ ਲੇਵੇ ਵਾਲੇ ਪਾਸੋਂ ਤਾਂ ਬਹੁਤ ਸੋਹਣੀ ਹੈ। ਬੰਨ ਫਿਰ ਬਾਈ ਕਰਾਂ ਆ ਕਰਾਂ। ਬੱਬੀ ਬਾਈ ਇਹਦਾ ਕੀ ਹੁਕਮ ਕੀਤਾ?
ਇਹਦਾ 95,000 ਰੁਪਈਆ ਜੀ,
ਜਮਾ ਫਿਕਸ
92 ਹੀ ਦੇ ਦਾਂਗੇ।
92 ਦੀ।
ਹਾਂਜੀ
ਠੀਕ ਆ। ਚਾਰ ਵਹਿੜਾਂ ਹੀ ਆਪਣੇ ਕੋਲ।
ਹਾਂਜੀ ਹਾਂਜੀ, 9779982257।
ਠੀਕ ਆ, ਨੰਬਰ ਬੋਲੀ ਬਾਈ। ਠੀਕ ਹੈ, ਇਹ ਆਪਣਾ ਨੰਬਰ ਆ ਗਿਆ।
ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ। ਹੈਂ ਤੇ ਬਾਕੀ ਮਿੱਤਰੋ ਜੇ ਗੱਲ ਕਰੀਏ ਹਨਾ, ਸੂਈ ਸਵਾਈ ਵਹਿੜ ਦਾ ਵੀ ਕੋਈ ਅੰਤ ਨਹੀਂ, ਚੰਗੀ ਵਹਿੜ ਆ। ਦੁੱਧ ਜਿਵੇਂ ਬਾਈ ਨੇ ਆਖਿਆ ਵੀ 20 ਕਿਲੋ ਦੁੱਧ ਖੁੱਲਾ ਪਾਉਣਾ ਚਾਹੀਦਾ। ਇਧਰਲੇ ਪਾਸੇ ਆ ਗਈਆਂ ਤੁਸੀਂ ਜਰਸੀ ਨਸਲ ਦੀਆਂ ਗਾਵਾਂ, ਕੱਚੀਆਂ ਨੇ, ਚੰਗੀਆਂ ਨੇ। ਠੀਕ ਆ, ਬਾਕੀ ਤੁਸੀਂ ਦੱਸਣਾ ਕਿਵੇਂ ਲੱਗੀਆਂ ਤੁਹਾਨੂੰ ਕਮੈਂਟ ਕਰਕੇ। ਬਾਕੀ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਕਰਨ ਵਾਲੇ ਭਰਾਵਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ।